ਜੋ ਜੁੰਦਾ ਮੀਨਾ ਜੇ ਚੜਦਾ ਨਾ ਸਾਡੀਆਂ ਅੱਖਾਂ ਪੈਲ ਰੋਣ ਲੱਗ ਜਾਂਦੀਆਂ। ਜੋ ਤੁਨ ਜੂ ਜੂ ਨੇੜੇ ਆਉਂਦਾ ਨਾ ਜੁੰਦਾ ਮੀਨਾ ਸਾਡੀਆਂ ਅੱਖਾਂ ਦਾ ਪਾਣੀ ਸੁੱਕਦਾ ਨਹੀਂ। ਸਾਡੇ ਅੰਦਰ ਜਿਹੜੀ ਅੱਗ ਬਲ ਬਲ ਉੱਠਦੀ। ਇੰਨਾ ਸਾਨੂੰ ਜਿਹੜਾ ਦੁੱਖ ਗੁਰੂ ਘਰ ਦਾ ਨਾ ਸਿਰ ਤੋਂ ਝਲਿਆ ਨਹੀਂ ਜਾ ਰਿਹਾ। ਇਹਨਾਂ ਦਾ ਹੱਥ ਸੀ। ਇੱਕ ਸੰਤ ਪਾਂਗਰ ਲੱਗੇ ਸਾਨੂੰ। ਇੱਕ ਗੋਮ ਨੇ ਗੋਬਰ ਬਾਤ ਕੀਤਾ। ਗੋਮ ਨੇ ਕੀ ਕਰ ਵਰਦੇ? ਗੱਲ ਖੋਲ ਕੇ ਮੈਘੇ ਕਰ ਲੀਂਦੇ। ਜੇ ਕਾਂ ਰਸ ਗੋਵਰ ਸੀ ਤੇ ਇਨਨ ਸਾਰੇ ਲੋਕਾਂ ਨੂੰ ਬਰਬਾਦ ਕਰ ਦਿੱਤਾ ਦਰਵਾਦਾ। ਉਪਰ ਚਾਰ ਬੇਟੇ, ਪਤੀ ਤੇ ਇੱਕ ਧੀ। ਇੱਕ ਧੀ ਬਚ ਗਈ ਸੀ। ਇੱਕ ਬਚ ਗਈ ਸੀ। ਪੂਰੇ ਖਾਨਦਾਨ ਚੋਂ ਕਰਲੀ ਇੱਕ ਧੀ ਬਚੀ। ਇੱਕ ਪੂਰੇ ਖਾਨਦੇ ਕੱਢੀ ਧੀ ਬਚੀ ਹੈ। ਦੇਖੋ ਚੋਰ ਕੋ ਨੂੰ ਕੋਈ ਮਾਰੇ ਨਾ, ਉਹਪਰਾ ਉਹ ਦੁੱਖਦਾ ਨਹੀਂ। ਜੇ ਆਪਣਾ ਉੱਠ ਕੇ ਆਪ ਨੂੰ ਮਾਰੇ ਨਾ, ਉਹ ਦੁੱਖਦਾ ਬੜਾ ਹੈ। ਅਸੀਂ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਈਏ ਹਕੂਮ। ਉਸ ਘਰ ਦੀ ਬਹਿਰ ਕਰਨ। ਇੱਤਿਹਾਸ ਅਸੀਂ ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਇੱਕ ਅਜਿਹੀ ਮਾਤਾ ਦੇ ਨਾਲ ਮਾਤਾ ਗੁਰਜੀਤ ਕੌਰ ਦੇ ਨਾਲ ਜਿਨ੍ਹਾਂ ਨੇ 1984 ਦੇ ਕੱਲੂਕਾਰੇ ਦੌਰਾਨ ਆਪਣਾ ਪਤੀ ਦੋ ਜਵਾਨ ਪੁੱਤ ਅਤੇ ਇੱਕ ਤੀ ਸ੍ਰੀ ਦਰਬਾਰ ਸਾਹਿਬ ਸਮੂਹ ਦੇ ਅੰਦਰ ਗਵਾਏ ਆਪ ਵੀ ਗੋਲੀਆਂ ਦਾ ਸ਼ਿਕਾਰ ਹੋਏ ਔਰ ਉਸ ਤੋਂ ਬਾਅਦ ਇਹਨਾਂ ਦੇ ਦੋ ਪੁੱਤ ਪੁਲਿਸ ਵੱਲੋਂ ਝੂਠੇ ਮੁਕਾਬਲਿਆਂ ਵਿੱਚ ਸ਼ਹੀਦ ਕਰ ਦਿੱਤੇ ਗਏ ਤੋਂ ਮਾਤਾ ਗੁਰਜੀਤ ਕੌਰ ਤੋਂ ਵੀ ਜੁਬਾਨੀ ਸੁਣਾਗੇ ਇਹ ਸਾਰੀ ਦਰਦ ਭਰੀ ਦਾਸਤਾ ਨੂੰ ਮੰਜਰ ਜੋ ਉਹਨਾਂ ਨੇ ਆਪਣੀ ਅੱਖੀ ਦੇਖਿਆ ਉਹ ਸੰਤਾਬ ਜਿਹੜਾ ਉਹਨਾਂ ਨੇ ਆਪਣੇ ਦੇ ਪਿੰਡੇ ਤੇ ਹੰਡਾਇਆ ਤੇ ਜੁਹੰਦਾ ਮਹੀਨਾ ਜੇ ਚੜਦਾ ਨਾ ਸਾਡੀਆਂ ਅੱਖਾਂ ਪੈ ਲੜਉਣ ਲੱਗ ਜਾਂਦੀਆਂ ਤੇ ਜੁਹ ਜੁਹ ਨੇੜੇ ਆਉਂਦਾ ਨਾ ਜੁਹੰਦਾ ਮਹੀਨਾ ਸਾਡੀਆਂ ਅੱਖਾਂ ਦਾ ਪਾਣੀ ਸੁੱਕਦਾ ਨਹੀਂ ਸਾਡੇ ਅੰਦਰ ਜਿਹੜੀ ਅੱਗ ਬਲਬਲ ਉੱਠਦੀ ਇਹਨਾਂ ਸਾਨੂੰ ਜਿਹੜੇ ਦੁੱਖ ਗੁਰੂ ਘਰ ਦਾ ਨਾ ਸਿਰ ਤੋਂ ਝੱਲਿਆ ਨਹੀਂ ਜਾ ਰਿਹਾ ਨਿੰਨ ਨ ਬੱਚੇ ਮੈਂ ਨਿਕਿਆ ਨਿਕੰ ਬੱਚੀਆਂ ਜਿਹੜੀਆਂ ਇਸ ਗਵਰਨਮੈਂਟ ਨੇ ਚੁੱਕ ਚੁੱਕ ਸਰੋੜ ਚੁੱਕੀਆਂ ਸਨ ਲੱਕੀ ਮੈਂ ਜਿੰਨਰ ਦੋਸ਼ ਲੋਕਾਂ ਦਾ ਕੀ ਸੋਰ ਸੀ ਸੰਤੋਗ ਜੰਗ ਤੇ ਲਾਇਆ ਨਹੀਂ ਸੀ ਗੁਰਦਵਾਰਦ ਬਿਟਿਆ ਸੀ ਕੋਈ ਕਿਤੇ ਕੁਛ ਨਹੀਂ ਸੀ ਚੌਥੀਆਂ ਗੁਰਦਵਾਰਜ ਕਿਉਂ ਪੁਲਸ ਵਾੜੀ ਇੱਥੇ ਸੰਸਦ ਛੋਤੀ ਗੁਰਦਵਾਰਜ ਕਿਉਂ ਰੱਖ ਲਿਆ ਜੇ 25 ਸਨ ਤਾਂ ਨਾਲ ਸਨ ਤੇ ਬਾਣੀ ਸਕਦੇ ਸੀ ਕੋਈ ਮੜਾ ਕੰਮ ਤੋਂ ਨਹੀਂ ਸੀ ਕਰਦੇ ਤੇ ਇਹ ਤੇਰੀਆਂ ਕਿੰਨੇ ਨੌਜਵਾਨ ਕਿਹੜਾ ਕਰਨ காங்கிரஸ் ਨੇ ਸਰਨਾ ਕੀਤਾ ਜੇ ਦਿੱਲੀ ਜਮਾਰੀ ਇੰਦਰਾ ਤੇ ਉਹਦਾ ਸਾਡੇ ਅੰਨੇ ਹੀ ਦੇਰਾ ਹੈ ਉਥੇ ਵੀ ਦੁਨੀਆਂ ਦਾ ਕਾਹਨ ਲੱਤਾ ਨਸਲ ਖੁਸ਼ੀ ਕੀਤੀ ਕਿ ਨਸਲ ਖੁਸ਼ੀ ਕੀਤੀ ਅੱਜ ਤਾਂ ਨਾਲ ਚੁੱਕ ਤੜੀ ਹੁੰਦੀ ਹੈ ਤੜੀ ਕਿਹੜੀ ਸਾਡੇ ਪੜਾ ਹੋ ਗਿਆ ਹੈ ਅਜੇ ਸਦ ਸੇਕੁੰਡ ਬਾਈਟ ਰਜਾਰੇ ਨੇ ਸੇਕੁੰਡ ਮਾਣਾ ਕੀ ਫਾਇਦਾ ਤੁਹਾਨੂੰ ਜਿਸ ਤਰ੍ਹਾਂ ਹੁਣ ਜੂਨ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ ਹਾਂਜੀ ਥੋੜਾ ਸਾਨੂੰ ਸਮਝਾਓ ਕਿ ਉਦੋਂ ਕੀ ਹਾਲਾਤ ਸੀ ਦਰਬਾਰ ਸਾਹਿਬ ਦੇ ਤੁਸੀਂ ਕਿੱਥੇ ਸੀ ਤੁਹਾਡੇ ਨਾਲ ਪਰਿਵਾਰ ਦੇ ਕਿਹੜੇ ਕਿਹੜੇ ਮੈਂਬਰ ਮੌਜੂਦ ਸੀ ਕਿਸ ਤਰ੍ਹਾਂ ਸਾਰੇ ਸ਼ਿਕਾਰ ਹੋਏ ਕੋਲਗਾ ਦਾ ਮੈਂ ਸਾਲ ਹੋ ਗਿਆ ਸੀ ਇਹ ਬੁਰਾ ਜੂਨ ਚ ਮੈਂ ਪਹਿਲੀ ਤਰੀਖ ਨੂੰ ਆਇ ਸੀ ਤੇ ਪਹਿਲੀ ਜੂਨ ਨੂੰ ਮੈਂ ਸਾਲ ਹੋ ਗਿਆ ਸੀ ਯਾਰ ਤੁਸੀਂ 1 ਜੂਨ 1983 ਨੂੰ ਆਏ ਸੀ ਸਾਲ ਹੋ ਗਏ ਸੀ ਇੱਥੇ ਰਹਿੰਦੇ ਆ 80 ਨੰਬਰ ਜਦੋਂ ਅਟੈਕ ਹੁੰਦਾ ਹੈ ਸਾਨੂੰ ਕੋ ਪਤਾ ਨਹੀਂ ਟੈਗ ਹੋ ਜਾਣਾ ਮੈਂ ਸਟੇਸ਼ਨ ਤੋਂ ਆਈ ਹਾਂ ਕੋਈ ਚੀਜ਼ ਲੈ ਕੇ ਪਛਲੇ ਪਰਲੇ ਪਸ ਦਵਾਈ ਕੋ ਲੈ ਕੇ ਆਈ ਹਾਂ ਤੇ ਬੜੀ ਸੀਆਰਪੀ ਆਈ ਹੈ ਮੈਂ ਕਿਹਾ ਸੀਆਰਪੀ ਬੜੀ ਆ ਗਈ ਹੈ ਕਿ ਕੀ ਲੈਣੀ ਬੀਐਸਬੀ ਸੀਆਰਪੀ ਤੇ ਮੇਜਾ ਵੀ ਮੈਂਟਰੀ ਬੜੀ ਹੈ ਮੈਂ ਸਿੱਧੀ ਸੰਦਾ ਕੋ ਚਲੀ ਗਈ ਹਾਂ ਬਾਬਾ ਜੀ ਬੜੀ ਸੀ ਆਰਪੀ ਆ ਗਈ ਹੈ ਕਹਿੰਦਾ ਬੱਚਿਆ ਨਕਰਾ ਬਣਾਇਆ ਗੁਰਬਾਣੀ ਬਬੀ ਕਾਲੇ ਬਾਤ ਕਹਿੰਦਾ ਗੁਰਨਾਨਕ ਨੂੰ ਪਤਾ ਹੈ ਗੁਰਾਂ ਨੂੰ ਸਭ ਪਤਾ ਹੈ ਇਨੀ ਕਰਕੇ ਮਾਰ ਆ ਗਈ ਮੇਰਾ ਵੱਡਾ ਕਾਕਾ ਬੋਰੇ ਜੇ ਤਰ ਲੋਕ ਚੰਗਾ ਜੰਡਿਕਾ ਮੇਰੇ ਸੇਗਾ ਬੰਗੇ ਜੇ ਇਹ ਬੰਗੇ ਜੇ ਦੋਲੇ ਬਦਲ ਲਗਾ ਜੋ ਪਹਿਲੇ ਤਰੀਕ ਪਹਿਲੇ ਗੋੜ ਜੀ ਮਹੰਗਾ ਸੁਬਬਰ ਮਰਿਆ ਆ ਗੋਲੀ ਛੁੱਟ ਗਈ ਹੈ ਪਰ ਗੋਲੀ ਤਾਂ ਬੰਦ ਹੋਈ ਨਹੀਂ ਨਾ ਚੱਲ ਸੋ ਚੱਲ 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 ਪਰ ਥੋੜੀ ਚੱਲ ਰਹੀ ਹੈ ਜੋ ਰੁਕ ਕੇ ਚੱਲਦੀ ਹੈ ਰੁਕ ਰੁਕ ਕੇ ਚੱਲਦੀ ਰਹੀ ਜਦੋਂ ਹੋ ਗਿਆ 4 ਜੂਨ ਫਿਰ ਤੇ ਨੇੜੇ ਤਮਾਈ ਹੈ ਫਿਰ ਤੇ ਨਾ ਵੇਖਿਆ ਗੁਰੂ ਸਾਹਿਬ ਨਾ ਵੇਖਿਆ ਕਾਲ ਤੱਕ ਨਾ ਵੇਖਿਆ ਨਾ ਕੁਛ ਜੋ ਦੁਨੀਆ ਮਿੱਟੀ ਦੇ ਨਾਲ ਲਾ ਦੀ ਹੈ ਟੈਂਕ ਅੰਦਰ ਆ ਗਏ ਟੈਂਕ ਨੰਗਰ ਦੇ ਵੜ ਨਾ ਕੜੇ ਫਿਰ ਇਹਨਾਂ ਗੱਡੀਆਂ ਬਿਲਕੁਲ ਗੱਡੀਆਂ ਕੱਲੀਆਂ ਇੱਕ ਵੀ ਬਿਮਾਰੀ ਲਾਡੀ ਮਰ ਗਈ ਇੱਕ ਵੀ ਹੋਰ ਗੋਲੀਆਂ ਜੀਆਂ ਮੇਰੇ ਕੋਲੀਆਂ ਵੱਜੀਆਂ ਅੱਛਾ ਤੁਹਾਡੇ ਵੀ ਗੋਲੀਆਂ ਲੱਗੀਆਂ ਆ ਮੇਰੇ ਬਾਸ ਗੋਲ ਲੱਗੀ ਕਾ ਇੱਥੋਂ ਲੰਗੀ ਐ ਗੋਲੀਆਂ ਦੀ ਜਿਉਂ ਕੰਡਲ ਮਾਰੀ ਇੱਥੋਂ ਅਜ ਨੂੰ ਨਿਕਲ ਗਈ ਐ ਇਹਨਾਂ ਦਾ ਅੱਥਸੀ ਇੱਕ ਸੰਤਾਂ ਮਗਰ ਲੱਗੇ ਸਨ ਤੇ ਕੋਮ ਨੇ ਕਿਉਂ ਬਰਬਾਦ ਕੀਤਾ ਕੋਮ ਨੇ ਕੀਲ ਵਰਦੀ ਗੱਲ ਖੋਲ ਕੇ ਮੈਹਰ ਕਰ ਲੀਂਦੇ ਜੇ ਕਾਂਗਰਸ ਕੋ ਵੈਰ ਸੀ ਤੇ ਇਹਨਾਂ ਨੇ ਸਾਰੀ ਲੋਕਾਂ ਨੂੰ ਬਰਬਾਦ ਕਰਤਾ ਬਰਬਾਦ ਤੁਹਾਡੇ ਪਤੀ ਕਿੱਥੇ ਸੀ ਉਹ? ਉਹ ਦ ਸੰਤਾਨ ਨਾਲ ਸੀ। ਸੰਤਾਨ ਨਾਲ। ਹਾਂਜੀ। ਉਹ ਦ ਸੰਤਾਨ। ਉਹਨਾਂ ਦਾ ਕੋਈ ਪਤਾ ਨਹੀਂ ਕਿੱਥੇ ਚੀਜ਼ ਹੋਇਆ ਨੇ। ਅੱਛਾ ਪਤਾ ਨਹੀਂ। ਜਦੋਂ ਸਿਰਾਲੇ ਮਿਲ ਕੇ ਹਨ 4 ਜੂਨ ਨੂੰ। ਤੁਸੀਂ ਕੀਲੀ ਵਾਰੀ ਕਦੋਂ ਮਿਲੇ ਸੀ? 4 ਜੂਨ ਨੂੰ ਮਿਲੇ ਸੀ ਅੰਦਰ। 4 ਜੂਨ। ਕੱਲ ਦੇ ਅੰਦਰ। ਅੱਛਾ ਜੀ। 4 ਜੂਨ ਸਿੱਖ ਮੈਂ ਗੋਲੀ ਬੜੀ ਚੱਲਦੀ ਪਈ ਹੈ। ਤੇ ਤੁਸੀਂ ਸੰਤਾਨ ਦੇ ਪਾਸੇ ਨਹੀਂ ਹੋਣਾ। ਇਹਨਾਂ ਪਾਸੇ ਕਿੱਦਾਂ ਜਾਣਾ ਅਸੀਂ ਇੱਥੇ। ਫੇਰ ਨਹੀਂ ਲੇਕ। ਅਛੋ ਦੂਵੀਂ ਮੁਲਾਕਾਤ ਤੇ ਬੱਚਿਆਂ ਨੂੰ ਕਦੋਂ ਮੇਰੇ ਖੀਦ ਲਈ ਬੱਚਿਆਂ ਨੂੰ ਮੈਂ ਭੋਤਰੀ ਕਰਨ ਮਿਲੀਆਂ ਦੋ ਤੇ ਤਿੰਨ ਨੂੰ ਉਹ ਤੋਂ ਬਾਅਦ ਨਹੀਂ ਮਿਲੇ ਇਹਨਾਂ ਦੀ ਸ਼ਹਾਦਤ ਦਾ ਤੁਹਾਨੂੰ ਕਦੋਂ ਪਤਾ ਲੱਗਿਆ ਸਾਨੂੰ ਸ਼ਹਾਦਤ ਬੰਦ ਜਦੋਂ ਕਾਕਾ ਸੀ ਉੱਤੇ ਸਨ ਅਰਕੀ ਪੌੜੀ ਦੇ ਜਦੋਂ ਕਾਕੇ ਨੇ ਛਾਲ ਮਾਰੀ ਸੀ ਯਾਰਪੀ ਦੇ ਵਿੱਚ ਜਿੱਥੇ ਲੰਗਰ ਨਾ ਬਣਿਆ ਹੁਣ ਨਵਾਂ ਇਹ ਤੋਂ ਖੁੱਲਾ ਸਾ ਸੀ ਉਹਨੇ ਬਲ ਬੰਨ ਕੇ ਛਾਲ ਮਾਰੀ ਉਹ ਤੋਂ ਪਤਾ ਲੱਗਾ ਵੀ ਕਸ਼ਮੀਰ ਸੇ ਨਾਲ ਛਾਲ ਮਾਰਦੀ ਵਿੱਚੋਂ ਮੈਂ ਡਰੇ ਦੇ ਸੇ ਗੋਲੀ ਤੋਂ ਬਚੇ ਵਰਤੇ ਹਾਂ ਜੀ ਨਹੀਂ ਗੋਲ ਤੇ ਪਈ ਸੀ ਉਹ ਸੀ ਆਰਪੀ ਸੀ ਅੱਛਾ ਜਿ ਆਪਣੇ ਆਪ ਨੂੰ ਬੰਮ ਬਣਿਆ ਅੱਛਾ ਬੰਮ ਬਣ ਕੇ ਸ਼ਾਲਵਾ ਬਣ ਕੇ ਸ਼ਾਲਮਾਰ ਸੀ ਸੀਆਰਪੀ ਦੇ ਜਵਾਨਾਂ ਚ ਜਵਾਨਾਂ ਚ ਤੇ ਬੇਟੀ ਬੇਟੀ ਵੀ 10 ਮਹੀਨੇ ਦੇਖ ਲਈ ਬੇਟੀ ਪੂਰੀ ਹੋਈ ਉਪਕਾਰ ਕਰ ਚੁ ਦਵੇ ਪਰ ਲਾਚਾਰ ਨਹੀਂ ਪਹਰੇ ਉਹ ਅੰਨੇ ਹੋ ਗਏ ਸਾਂ ਮੋਲੇ ਤੁਹਾਨੂੰ ਅੰਤਿਮ ਦਰਸ਼ਨ ਕਰਨ ਦਾ ਅੰਤਿਮ ਸੰਸਕਾਰ ਕਰਨ ਦਾ ਅੰਤਿਮ ਰਸਮਾਂ ਪੂਰੀ ਕਰਨ ਦਾ ਮੌਕਾ ਨਹੀਂ ਮਿਲਿਆ ਨਾ ਜੋ ਵੀ ਕਿਵੀ ਸੀ ਹੋਇਆ ਨਾ ਉਹ ਇਹਨਾਂ ਦਾ ਵੀ ਮਿਲੇ ਆ ਉਹਨੇ ਜੇਲ੍ਹ ਸੀ ਅੱਛਾ ਤੁਹਾਨੂੰ ਤੁਸੀਂ ਰੈਸਟ ਹੋ ਗਏ ਇੱਥੇ ਹਾਂਜੀ ਅਰੇਸਟ ਹੋ ਗਏ ਪਹਿਲਾਂ ਇਹਨੂੰ ਨਾਬੇ ਰੱਖਿਆ ਗੋਸਾਲ ਫਿਰ ਇਹਨੇ ਪ੍ਰੋਿਤ ਪ੍ਰਕਾਰ ਦੋ ਜਨ ਸਾਲ ਮੇ ਪ੍ਰੋਿਤ ਪਰੇ ਮੇਰੇ ਮਗਰ ਕੋਉਣਾ ਲੈ ਸਿਕਸ਼ਨ ਪਤਾ ਨਹੀਂ ਸਭ 5 ਸਾਲ ਤੁਸੀਂ ਇੱਥੇ ਰੈਸਟ ਹੋ ਗਏ 5 ਸਾਲ ਜੇਲ੍ਹ ਚ ਰਹੇ ਹਾਂਜੀ ਕਿਸੇ ਨੂੰ ਪਤਾ ਨਹੀਂ ਹੈ ਕਿ ਮਰ ਗਈ ਹੈ ਸਾਲਾਂ ਵਿੱਚ ਉਹ ਮਾਰੀ ਗਈ ਹੋਣੀ ਹੈ ਵੀਰ ਕਿਸੇ ਦੀ ਲਾਸ਼ ਵੀ ਨਹੀਂ ਮਰ ਗਈ ਹੈ ਇਹ ਜੋ ਫਰਮਾਇਆ ਮੇਰੇ ਘਰ ਦੇ ਜਿਹੜੇ ਮੇਰੇ ਲੋਕਾਂ ਨੂੰ ਪਤਾ ਲੱਗਾ ਵੀ ਇਹ ਭੜੀ ਗਈ ਹੈ। ਤੇ ਤੁਸੀਂ ਦੱਸਿਆ ਕਿ ਤੁਹਾਡੇ ਚਾਰ ਬੇਟੇ ਸੀ ਬਾਕੀ ਦੋ ਦੋ ਬਾਕੀ ਜਿਹੜੀ ਸੀ ਮਾਰੋ ਸੀ 2 ਗਸਤਿੰਗ ਨਾਲ। ਇਹ ਮੁਕਾਬਲੇਾਂ 'ਚ ਇੱਕ ਦਿਨ ਕਾਲਜ 'ਚ ਇੱਕ ਜੌਨੀ ਫੜ ਕੇ ਮਾਰਿਆ ਸੀ ਅਨੇ। ਅੱਛਾ ਜੀ। ਇੱਕ ਦਿਨ ਮੁਕਾਬਲੇ 'ਚ ਐਸੀ। ਇਸ ਵਾਰ ਸਣੀ ਦੇ ਮਿਲਿੰਦਰ ਜਨ ਅਮਰ ਪਤਨ ਝੂਠਾ ਮੁਕਾਬਲਾ ਝੂਠਾ ਬਣਾ ਕੇ। ਮਤਲਬ ਚਾਰ ਬੇਟੇ ਪਤੀ ਤੇ ਇੱਕ ਧੀ। ਇੱਕ ਧੀ ਬਚ ਗਈ ਸੀ। ਇੱਕ ਬੱਤ ਗੀ ਸੀ ਪੂਰੇ ਖਾਨਦਾਨ ਚੋਂ ਕੱਲ ਇੱਕ ਦੀ ਬਚੀ ਇੱਕ ਪੂਰੇ ਖਾਨਦਾਨ ਕੱਲ ਦੀ ਬਚੀ ਹੈ ਸਾਰੇ ਪਰਿਵਾਰ ਚੋਂ ਜਾਂ ਫਿਰ ਤੁਸੀਂ ਬੱਚੇ ਦੋ ਗੋਲੀਆਂ ਲੱਗਣ ਤੇ باوجود ਮੇਰੇ ਦੋ ਗੋਲੀਆਂ ਲੱਗੀਆਂ ਫੜ ਕੇ ਲੱਗੇ ਮੈਨੂੰ ਉਹ ਤਨੀ ਜੋਤ ਪਰ ਨਹੀਂ ਕਰ ਲਿਆ ਮੈਨੂੰ ਨਾਬੇ ਘੱਟਾ ਇਲਾਜ ਕਿੱਥੇ ਕਰਾਇਆ ਤੁਹਾਡਾ ਕਿਧਰ ਇਲਾਜ ਹੋਇਆ ਮੇਜ ਕਰਾਇਆ ਨਹੀਂ ਇਲਾਜ ਕੋਈ ਇਲਾਜ ਨਹੀਂ ਹੋਇਆ ਮੇਰਾ ਉਹ ਜੋ ਨਾਬੇ ਗਈਆਂ ਉਦੋਂ ਡਾਕਟਰਾਂ ਜਿਹੜੇ ਆਉਂਦੇ ਨੇ ਵਿੱਚ ਜੇਲ੍ਹ ਦੇ ਉਹਨਾਂ ਗੋਲੀਆਂ ਕੱਢੀਆਂ ਨਹੀਂ ਸੀ ਪੱਟੀ-ਪੁੱਟੀ ਕਰਕੇ ਗੋਲੀਆਂ ਕੱਢੀਆਂ ਹਾਂ ਜੀ ਗੋਲੀਆਂ ਕੱਢੀਆਂ ਉਹ ਰੋਤਵਾਦ ਤੁਹਾਨੂੰ ਸ਼ੋਹਣੀ ਕਮੇਟੀ ਨੇ ਅੱਥੇ ਰੈਸ਼ ਦਿੱਤੀ ਨਹੀਂ ਜਦੋਂ ਮੈਂ ਛੁੱਟ ਕੇ ਆਈਆਂ ਨਾ ਹਾਂਜੀ ਫਿਰ ਮਾਰ ਕੇ ਤੇ ਇੱਥੇ ਡੋਰੇ ਗਰੂ ਇਸਾ ਮੇਰੇ ਘਰ ਤਾਂ ਜੜੀਆਂ ਮੇਰੇ ਘਰ ਨਹੀਂ ਰਹਿਗੇ ਕੱਟ ਨਹੀਂ ਰਹਿਗੇ ਤੇ ਮੈਂ ਕਿੱਥੇ ਜਾਵਾਂ ਫਿਰ ਉਹਨਾਂ ਸਾਹ ਮੁਕਿਆ ਹਾਂ ਫਿਰ ਡੋਰਾ ਸਾਹ ਨੇ ਛੋਹਾਂ ਜਿ ਘਰਾ ਦੇ ਦਿੱਤਾ ਮੈਨੂੰ ਬਸ ਵੀ ਸਾਡੇ ਕੇ ਪਲਾਟ ਤੇ ਆਵੇ ਮੈਨੂੰ ਇਸ ਪਾਸੇ ਵੀ ਹੈ ਕਿ ਕਿਥੇ ਖਰੀਦਾ ਕਿੱਥੇ ਵੇਚਿਆ ਉਹ ਪਲਾਟ ਇਹਨਾਂ ਪਤਾ ਸੀ ਹੈਗਾ ਇਹ ਨਹੀਂ ਪਤਾ ਕਿੱਥੇ ਹੈ ਇੱਥੇ ਖਰੀਦਾ ਹੀ ਨਹੀਂ ਸੀ ਪਪਾ ਫਿਰ ਕਰਦੇ ਕਰਦੇ ਫਿਰ ਜਦੋਂ ਮੈਂ ਕਚਹਿਰੀ ਚ ਪਾਲ ਵੀਰੀ ਤੇ ਬਾਬਾ ਸੰਤ ਸਿੰਘ ਦੇ ਘਰ ਦੇ ਬਾਰੇ ਕੋਲ ਸਾਰਾ ਪਲਾਟ ਨਿਕਲ ਆਇਆ ਮੇਰੇ ਪਤਾ ਲੱਗ ਗਿਆ ਉਹ ਚ ਦਵਚੰਦਨ ਫਸਿਲਵਰਨ ਮੇਰਦਵਲੰਦਿਆ ਫਿਰ ਉਹ ਤੋਂ ਫਿਰ ਮੋਟੇ ਆ ਗਈ ਆਪਣੇ ਪਲਾਟ ਚ ਫਿਰ ਉਹ ਮੋ ਗੁਰਕਾਰਨ ਦੇ ਦਿੱਤਾ ਹੈ اچھا ਪਲਾਟ ਸੀ ਦਰਬਾਰ ਸਾਹਿਬ ਦੇ ਨਾਂ ਕਰਤਾ ਉਹਦੇ ਨਾਂ ਕਰਤਾ ਫਿਰ ਇਹਨਾਂ ਨੂੰ ਨਾ ਕਮਰਾ ਦਿੱਤਾ ਨਾ ਦਵੀ ਇੱਥੇ ਮਤਲਬ 30 35 ਸਾਲ ਹੋ ਗਏ ਰਹਿੰਦੇ ਹਾਂ ਨਹੀਂ ਜਿਆਦਾ ਹੋ ਗਏ ਨੇ ਜਿਉ ਮੇਰੇ ਚ ਮੈਂ ਇੱਥੇ ਹਾਂ ਮੈਂ 35 ਸਾਲ ਤੋਂ ਉੱਪਰ ਹੋ ਗਿਆ ਹਾਂ ਜੀ 36 ਸਾਲ ਮੈਂ ਗਈ ਨਹੀਂ ਇੱਥੇ ਰਹਿ ਲੱਗੀ ਇੱਥੇ ਰਹਿ ਲੱਗੇ ਪਰ ਕਰਮਾ ਜਿਉਂ ਜਾਣੇ ਹੋ ਫਿਰ ਉਹ ਸਾਰਾ ਯਾਦ ਆ ਜਾਂਦੇ ਸੀ ਉਹ ਪੁੱਲ ਬਫੜਾ ਬੇਟਾ ਉਹ ਪੁੱਛਾ ਜਿਵੇਂ ਲਾਤ ਕੀ ਸੀ ਉਦੋਂ ਅੰਦਰ ਦੇ ਉਦੋਂ ਲਾਤ ਕੁਝ ਵੇਖਣ ਵਾਲੀ ਨਹੀਂ ਸੀ ਉਹਦੇ ਜੀ ਲਾਤ ਸੀ ਨਾ ਫੰਮਿਆ ਨਾ ਨਿਕਣ ਕਾ ਤੇ ਜੀ ਕਾ ਮਰ ਜਾਈਏ ਜਿਉ ਲਾਚਾਂ ਬਿਆ ਪਤਾ ਹੀ ਹਮਲੇ ਇਤਿਹਾਸ ਚ ਪਹਿਲਾਂ ਵੀ ਹੋਏ ਦਰਬਾਰ ਸਾਹਿਬ ਤੇ ਪਰ ਉਹ ਕੋਮਾ ਹੀ ਹੋਰ ਸੀਗੀਆਂ ਸਰਕਾਰਾਂ ਦੂਜੀਆਂ ਸੀ ਦੂਜੇ ਦੇਸ਼ਾਂ ਦੀ ਅਸੀਂ ਜ ਆਫਦਾਲੀ ਸੀ ਦੇਖੋ ਚੋਰ ਕੋ ਨੂੰ ਕੋਈ ਮਾਰੇ ਨਾ ਉਪਰਾ ਉਹ ਦੁੱਖਦਾ ਨਹੀਂ ਜੇ ਆਪਣਾ ਉੱਠ ਕੇ ਆਪ ਨੂੰ ਮਾਰੇ ਨਾ ਉਹ ਦੁੱਖਦਾ ਬੜਾ ਹੈ ਅਸੀਂ ਇਹਨਾਂ ਨੂੰ ਬੋਟਾ ਪਾ ਕੇ ਜਤਾਈਏ ਕੋਮ ਉਸ ਘਰ ਦੀ ਮਹਿਰ ਕਰਨ ਕਿਥੇ ਲਿਖਿਆ ਇਹ ਦੇਸ਼ ਦੀ ਆਜ਼ਾਦੀ ਦੇਸ਼ ਦੀ ਰਾਖੀ ਸਤਪੁੱਤ ਕੁਰਬਾਨੀਆਂ ਸਿੱਖਾਂ ਦੀਆਂ ਤੇ ਸਭ ਤੋਂ ਮਾੜਾ ਵਿਵਹਾਰ ਜਿਹੜਾ ਕਰਾ ਉਸ ਸਿੱਖਾਣਾ ਸਿੱਖਾ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੁਣ ਇਹ ਹੋ ਵੀ ਚੱਲਦੀ ਹੁਣ ਵੀ ਸਿੱਖਣ ਕਰਨ ਉਹ ਕਸ਼ ਹਾਲ ਚੱਲੀ ਪੁੱਤਰ ਗਿਣਤੀ ਹੈ ਨਾ ਜਾਣੀ ਕਿੰਨੇ ਰੋਗ ਸ਼ਹੀਦ ਹੋ ਗਏ ਗਿਣਤੀ ਬਹੁਤ ਜਿਹੜੇ ਜੋੜੇ ਸਨ ਨਾ ਜੋੜੇ ਘਰ ਚੋਂ ਪੰਜ ਟਰਾਲੀਆਂ ਜੋੜਿਆਂ ਦੀ ਨਿਕਲੀਆਂ ਸੀ ਤੇ ਗਿਣਤੀ ਪੰਜ ਟਰਾਲੀਆਂ ਜੋੜਿਆਂ ਦੀ ਮੈਂ ਇੱਥੋਂ ਅੰਦਾਜ਼ਾ ਲਾ ਲਓ ਕਿ ਕਿੰਨੇ ਜਿਹੜੇ ਸ਼ਹੀਦ ਹੋਏ ਇੰਨੀ ਦੁਨੀਆ ਸ਼ਹੀਦ ਹੋਈ ਇਹ ਅੰਦਾਜ਼ਾ ਲਾ ਤੁਸੀਂ ਫਿਰ ਜਿਹੜੇ ਮਜੀ ਚੁੱਕਦੇ ਸੀ ਨਾ ਲਾਚਾ ਉਹ ਕੁਇਨ ਕੁਦਰਤੀ ਬੀਬੀ ਸਾਡੀ ਸਾਜ ਜਾਣਦੇ ਸੀ ਉਹਨੂੰ ਉਹ ਵੇਨੇ ਮੇਰਾ 5 ਕਿਲੋ ਸੋਨਾ ਹੋਇਆ ਲਾਇਆ ਮਤਲਬ ਜਿਹੜਾ ਲਾਸ਼ਾਂ ਤੋਂ ਸੋਨਾ ਲਾਇਆ ਉਹ 5 ਕਿਲੋ 5 ਕਿਲੋ ਹੋਇਆ ਮੇਰਾ ਉਹ ਇੱਕ ਬੀਬੀ ਦੇ ਸਿਆ ਆ ਸਾਡੇ ਪਤਾ ਨਹੀਂ ਕਿੰਨੇ ਜਣੇ ਹੋਣੇ ਆ ਅੱਛਾ ਕਿਹ ਲੋਕਾਂ ਪੁੱਤਰ ਕੜੇ ਕਰਾਰ ਕਰਨਾ ਗੱਲ ਚੰਨੀ ਰੱਖੀ ਮੁੰਦਰੀ ਪਾਈ ਹੋਣੀ ਮੁੰਦਰੀ ਪਾਈ ਨਹੀਂ ਬੰਦੇ ਦਾ ਘਰ ਕੜਾ ਹੋਣਾ ਮੁੰਦਰੀ ਹੋਣੀ ਗੱਲ ਚੰਨੀ ਹੋਣੀ ਜਨਾਂ ਦੀ ਗੱਲ ਹਰ ਹੁੰਦੇ ਹੁੰਦਾ ਸੀ ਕਿ ਉਸ ਨਾਮ ਬੀਂਦਾ ਸੀ ਉਹ ਆਪਣੇ ਮੂੰਹੋਂ ਕਹਿੰਦੀ ਸੀ ਬਸ ਲੱਭਾਂ 5 ਕਿਲੋ ਸਿਉਣਾ ਆਇਆ ਉਹ ਤਾਂ ਇੱਕ ਜਨੇ ਦੀ ਗੱਲ ਹੈ ਨਾ ਐਨੇ ਪਤਾ ਨਹੀਂ ਕਿੰਨੇ ਜਨੇ ਕਿੰਨੇ ਜਨੇ 8 ਜਨੇ ਕਰਦੇ ਸੇਵਾ 8 ਜਨਾਂ ਦੀ ਡਿਊਟੀ ਲੱਗியே ਥੇ ਪਰ ਅੱਜ ਵੀ ਅਸੀਂ ਦੇਖਿਆ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਜ਼ਖਮੀ ਸਰੂਪ ਦੇਖ ਕੇ ਜਾਂ ਫੋਟੋ ਪ੍ਰਦਰਸ਼ੀ ਦੇਖ ਕੇ ਸੰਗਤਾਂ ਰੋ ਰਹੀਆਂ ਸੀ ਅੱਖਾਂ ਨਮ ਸੀ ਸਾਰਿਆਂ ਦੀ ਫਿਰ ਰੋਈਏ ਕਿਉਂ ਨਾ ਬੇਟਾ ਕਿਵੇਂ ਰੋਗੇ ਸਾਨੂੰ ਉਹਨਾਂ ਦੁੱਖ ਪੁੱਤਰਾਂ ਦਾ ਨਹੀਂ ਜਿੰਨਾ ਕਾਲ ਤੱਕ ਦਾ ਦੁੱਖ ਹੈ ਅੱਜ ਕਾਹਤ ਇਸ ਬੜਾ ਸੋਨਾ ਬਣ ਗਿਆ ਉਹ ਵੱਧ ਕੇ ਬਣ ਗਿਆ ਪਰ ਜੜੀ ਜੱਟ ਲਗੀ ਸੀ ਨਾ ਉਹ ਨਹੀਂ ਲੱਗੀ ਉਹ ਦੁੱਖ ਕਦੇ ਨਹੀਂ ਕਰਦਾ ਉਹ ਸਾਡੇ ਫੋੜਾ ਜਿਹਾ ਜ਼ਖਮ ਹੈ ਨਾ ਉਸਨੂੰ ਸੂਈਆਂ ਵੱਜਦੀਆਂ ਨੇ ਰਿਸਦਾ ਹੀ ਰਹਿਣਾ ਇਹ ਰਿਸਦਾ ਰਹਿਣਾ ਇਹ ਵਿੱਚ ਹਰ ਵਕਤ ਜੋ ਸੂਈ ਵੱਜਦੀ ਜਣੀ ਹੈ ਜਦੋਂ ਤੁਸੀਂ ਵੇਖਣਾ ਹੈ ਉਹ ਤੇ ਧਿਆਨ ਕਰਨਾ ਹੈ ਅੰਦਰੋਂ ਕਰਨਾ ਧਿਆਨ ਚੰਨ ਵਾਂਗ ਲਗਣੀ ਇਹ ਜ਼ਖਮ ਹੈ ਜੀ ਰਿਸਦਾ ਰਹਿਣਾ ਬਸ ਇਹ ਜਦੋਂ ਤੇ ਇੰਨਾ ਜਿਹਾ ਸਵਾਸ ਨਹੀਂ ਨਿਕਲਨੇ ਇਹਦੇ ਜਖਮ ਗੱਲ ਬਾਤ ਦੇ ਅਖਤਾਰੀਆਂ ਨੇ ਇਨੇ ਬਗਦੇ ਲੈਣੇ ਜਸਤ ਨੂੰ ਰੋਗ ਦੇ ਨਾਲ ਇਹ ਰੋਗ ਹੈ ਵੱਡਾ ਰੋਗ ਹੈ ਇੱਕ ਜਰੂਰ ਦਾ ਰਾਜ ਅਜਨ ਵੀ ਭੈ ਕਹ ਰਿਹਾ ਇਸ ਰੋਗ ਨੇ ਇਹ ਲਾ ਇਲਾਜ ਰੋਗ ਹੈ ਇਹ ਕੋਈ ਲਾਜ ਨਹੀਂ ਇਦਾਂ ਲਾਜ ਨਹੀਂ ਬਿਲਕੁਲ ਇਹਦੇ ਮਾਤਾ ਗੁਰਜੀਤ ਕੌਰ ਇਹਨਾਂ ਦੀ ਵੱਡੀ ਕੁਰਬਾਨੀ ਹੈ ਪਤੀ ਚਾਰ ਪੁੱਤ ਤੀ ਕੱਲੂ ਕਰੇ ਦੀ ਪੇਟ ਚੜੇ ਸ਼ਹੀਦ ਹੋਏ ਰਾਜਵੀ 36 ਵਰਿਆਂ ਤੋਂ ਇਹ ਮਾਤਾ ਦਰਬਾਰ ਸਾਹਿਬ ਵਿਖੇ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਕਮਰਾ ਦਿੱਤਾ ਗਿਆ ਹੈ ਦਰਬਾਰ ਸਾਹਿਬ ਸਮੂੱਚ ਇੱਥੇ ਰਹਿ ਕੇ ਸੇਵਾ ਕਰ ਰਹੇ ਹੈ